ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਇੱਕ ਸੂਆ ਸਵਾਇਆ ਨਗ ਜੀ ਤੇ ਚਾਰ ਗੱਭਣ ਲੈ ਕੇ ਆਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
7717605142 ਜੀ।
ਠੀਕ ਆ ਜੀ। ਅੱਜ ਫਿਰ ਪੰਜ ਨਗ ਆ ਜੀ?
ਹਾਂ, ਪੰਜ ਨਗ ਆ ਵੀਰੇ।
ਇੱਕ ਵੀਰੇ ਸੂਆ ਸਵਾਇਆ ਜਿਹਦੀ ਡਿਮਾਂਡ ਵੀ ਬਹੁਤ ਆ, ਜਰਸੀ, ਇਹ ਤੋਂ ਸ਼ੁਰੂ ਕਰਗੇ ਬਾਈ।
ਹਾਂ ਜੀ। ਹਾਂਜੀ ਹਾਂਜੀ, ਇਹ ਤਾਂ ਇਹ ਵੀਰੇ ਯਾਰ ਦੂਜਾ ਸੂਆ।
ਸੂਆ ਕਿੰਨਵਾਂ ਜੀ? ਠੀਕ ਹੈ ਜੀ। ਕਦੋਂ ਸੂਈ ਹੈ ਜੀ?
ਹਾਂ, ਇਹ ਵੀਰੇ ਕੱਲ ਦੀ ਸੂਈ ਆ।
ਬੱਚਾ ਕੀ ਦਿੱਤਾ ਜੀ?
ਮਗਰ ਵੱਛਾ ਵੀਰੇ ਇਹਦੇ।
ਮਗਰ ਵੱਛਾ।
ਹਾਂ।
ਜੇਰ ਡਨ ਆ ਜੀ?
ਜੇਰ ਵੀਰੇ ਡਨ ਆ।
ਠੀਕ ਆ ਬਾਈ, ਜਿਹੜਾ ਹੁਣ ਭਾਂਡੇ ਵਾਲਾ ਬੋਲਾ ਕਿੰਨਾ ਤਿਆਰ?
ਉਹ ਵੀਰੇ 7 ਕਿਲੋ ਆ ਸਹੀ ਨੈਟ ਬਾਈ, ਭਲਾ ਅਗਲਾ ਚਾਰ ਡੰਗ ਚੋ ਲੇ, ਵਧੂਗੀ ਘਟਦੀ ਨਹੀਂ।
ਜੋਕ ਕੇ ਦੇ ਦਾਂਗੇ। ਠੀਕ ਆ ਜੀ। ਥਣਾਂ ਦੀ ਓਕੇ ਆ ਜੀ?
ਹਾਂ, ਜੇਰ ਡਨ ਆ ਵੀਰੇ, ਆਵੇ ਸਾਫ ਜਾਲਾ ਦੇਈ ਜਾਂਦੀ ਹੈ। ਥਣਾ ਦੀ ਓਕੇ ਆ ਵੀਰੇ ਜਮਾ।
ਥਣਾਂ ਦੀ ਓਕੇ ਆ ਜੀ? ਠੀਕ ਆ ਜੀ।
ਹਾਂ ਜੀ।
ਤੋਰ ਕੇ ਦਿਖਾ ਦੀ ਬਾਈ। ਬਾਕੀ ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ, ਕੱਲ ਦੀ ਸੂਈ ਆ, ਬੱਚਾ ਮਗਰ ਆ ਜਾਂਦਾ ਜੀ ਵੱਛਾ। ਠੰਡੀ ਸੀਲ ਕਰਮ ਵਾਲੀ ਪੂਰੀ ਆ, ਚਾਹੇ ਜਵਾਕ ਲਈ ਫਿਰਨ।
ਪੂਰੀ ਫੁੱਲ ਵੀਰੇ, ਮੋਟੀ ਧਾਰ ਆ, ਕੋਈ ਉਹੋ ਜਿਹੀ ਨਹੀਂ ਹਾਂ ਜੀ।
ਬਾਈ ਨਿਆਣਾ ਪਾਉਣ ਦੀ ਲੋੜ ਹੁੰਦੀ ਕਿ ਨਹੀਂ?
ਨਹੀਂ ਵੀਰੇ, ਭਲਾ ਅਗਲਾ ਪਾਵੇ ਨਾ ਪਾਵੇ, ਲੈ ਮੋਟੀ ਧਾਰ ਆ, ਕੋਈ ਉਹੋ ਜਿਹੀ ਗੱਲ ਨਹੀਂ ਗੀ।
ਲਓ ਜੀ, ਲਓ ਜੀ, ਠੰਡੀ ਇੰਨੀ ਆ, ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾਏ। ਧਾਰਾਂ ਮਾਰ ਕੇ ਤੁਹਾਨੂੰ ਤਾਂ ਚੈੱਕ ਕਰਾ ਦਿੰਨੇ ਆ, ਕਿਸੇ ਵੀਰ ਸੱਜਣ ਨੇ ਦੂਰੋਂ ਚੱਲ ਕੇ ਆਉਣਾ ਹੁੰਦਾ, ਸੌਖਾ ਹੋ ਜਾਂਦਾ ਜੀ ਉਹਦੇ ਲਈ।
ਹਾਂ ਜੀ,
ਬਾਕੀ ਵੀਰੇ ਗਰਮੀ ਤਾਂ ਘੱਟ ਮਨਾਉਂਦੀ ਹੋਣੀ ਐਚਐਫ ਨਾਲੋਂ।
ਹਾਂ ਗਰਮੀ ਵੀਰੇ ਆ ਤੇਰੇ ਸਾਹਮਣੇ ਹੀ ਆ ਵੀਰੇ, ਖੜੀ ਹੈ।
ਸਹੀ ਗੱਲ ਆ ਜੀ, ਆ ਬਾਹਰ ਹੀ ਖੜੀਆਂ ਕਰਮਾਂ ਵਾਲੀਆਂ।
ਹਾਂ,
ਫਾਇਦਾ ਹੋ ਜਾਂਦਾ ਵੀ ਜਿਹਨੇ ਕੱਲਾ ਗਹਿਰਾ ਨਗ ਰੱਖਣਾਗਾ ਉਹਨੂੰ ਫਾਇਦਾ ਹੋ ਜਾਂਦਾ ਜੀ। ਗਰਮੀ ਘੱਟ ਮਨਾਉਂਦੀ ਆ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ।
ਸੀਲ ਠੰਡੀਆਂ ਸਾਰੀਆਂ ਹੀ ਆ ਵੀਰੇ, ਕੋਈ ਭਲਾ ਡਰ ਜੇ ਕੈਮਰੇ ਤੋਂ।
ਠੀਕ ਹੈ ਜੀ। ਉਹ ਤਾਂ ਚਲੋ ਮਾੜਾ ਮੋਟਾ ਕਈ ਵਾਰ ਕਰ ਜਾਂਦੇ ਆ।
ਹਾਂ, ਸੀਲ ਠੰਡੀਆਂ ਦੀ ਆਪਣੀ ਫੁੱਲ ਗਾਰੰਟੀ। ਹਾਂਜੀ, ਥਣਾਂ ਦੀ ਵੀਰੇ ਗਾਰੰਟੀ ਹੋਊਗੀ ਅਗਲੇ ਦੇ ਘਰ ਦੀ।
ਥਣਾਂ ਦੀਆਂ ਓਕੇ ਹੋਣਗੇ। ਠੀਕ ਹੈ। ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ?
ਇਹ ਦੇ ਦਿਆਂਗੇ 38 ਦੀ ਵੀਰੇ, ਕਰ ਦਿਆਂਗੇ ਵੀਰੇ।
ਹੋ ਜੂ ਲੱਸੀ ਆਫਰ ਚ ਅੱਜ ਕਿਹੜੀ ਗਾਂ ਫਿਰ?
ਆਫਰ ਜੇ ਇਹੀ ਆ, ਕੋਈ ਗੱਲ ਨਹੀਂ, ਦੇ ਦਿਆਂਗੇ।
ਇਹੀ ਆ ਆਫਰ ਚ। ਫਿਰ ਆਫਰ ਚ ਇਹਦੇ ਚ ਮਾਣ ਤਾਣ ਕਰਨਾ ਪੈਣਾ ਫਿਰ ਇਹਦੇ ਚ।
ਛੋਟਾ ਭਾਈ ਆ, ਕਾਹਨੂੰ ਵੱਧ ਉਦੋਂ ਬਾਅਦ। ਇਹ ਵੀਰੇ 37 ਦੀ ਦੇ ਦਿਆਂਗੇ ਯਾਰ।
ਲਓ ਜੀ, ਆਫਰ ਚ ਕਰਾਤੀ ਆ ਤੁਹਾਨੂੰ ਕਹਿ ਕੇ 37,000 ਚ ਆ ਚੀਜ਼ਾਂ ਨਹੀਂ ਮਿਲਣੀਆਂ। ਸੀਮਨ ਚੰਗਾ ਲੱਗਿਆ ਸੀ, ਗੱਲ ਕਰ ਆ ਬੱਚਾ ਵੱਛਾ ਗਿਆ।
ਹਾਂਜੀ, 2 ਨੰਬਰ ਵੀ ਵੀਰੇ ਦੂਜਾ ਸੂਆ ਹੀ ਸੂੰਦੀ ਹੈ।
2 ਨੰਬਰ ਵੀਰੇ ਕਾਲੀ, ਇਹਦੀ ਕੀ ਡਿਟੇਲ ਆ? ਠੀਕ ਹੈ ਜੀ। ਦਿਨ ਕਿੰਨੇ ਲੈਂਦੀ ਹੈ ਬਾਈ?
ਹਾਂਜੀ, ਇਹ 5-4 ਦਿਨ ਹੀ ਲੈਂਦੀ ਹੈ, ਬਾਹਲੇ ਨਹੀਂ ਜੀ।
ਕਿੰਨਾ ਕੁ ਪਾਜੂ ਵੀਰੇ ਦੁੱਧ?
ਇਹ ਵੀਰੇ ਯਾਰ ਅਗਲੇ ਨੇ ਗਾਂਹ ਵਾਲੇ ਮਾਲਕਾਂ ਨੇ ਤਾਂ 20 ਦੱਸਿਆ, ਆਪਾਂ 17-18 ਮੰਨ ਕੇ ਲਈਏ।
ਠੀਕ ਠੀਕ ਹੈ ਜੀ।
ਜਿਹੜੇ ਹਿਸਾਬ ਨਾਲ ਨਿੱਗਰ ਆ, ਪਲੀ ਵੀ ਵਹਿੜ ਦੇਣਾ ਵੀ ਚਾਹੀਦਾ।
ਹੱਕ ਆ ਵੀਰੇ, ਵੱਡੀ ਆ ਵੈੜ।
ਹਾਂ ਜੀ, ਹਾਂ ਜੀ,
ਬਾਕੀ ਅੰਗ ਕ੍ਰੋਸ ਇਹ ਆ ਜਾਂਦਾ ਜੀ।
ਹਾਂ ਇਹ ਵੀ ਨੀ ਗਰਮੀ ਗੁਰਮੀ ਦੀ।
ਫਾਇਦਾ ਅੰਗ ਕ੍ਰੋਸ ਦਾ ਵੀਰੇ ਇਹ ਹੋ ਜਾਂਦਾ ਹੁੰਦਾ ਕਿ ਫੈਟ ਚੰਗੀ ਆ ਜਾਂਦੀ ਹੈ ਤੇ ਗਰਮੀ 'ਚ ਸਾਂਭ ਸੰਭਾਲ ਸੌਖੀ ਹੋ ਜਾਂਦੀ ਹੈ। ਦਿਨ ਜਿਹੜੇ ਹੁੰਦੇ ਆ ਕਈ ਵਾਰ 2 ਦਿਨ ਪਸ਼ੂ ਵੱਧ ਵੀ ਲੈ ਜਾਂਦਾ ਜਾਂ ਘੱਟ ਵੀ ਲੈ ਜਾਂਦਾ ਹੁੰਦਾ, 2-4 ਦਿਨ ਉੱਪਰ ਹੇਠਾਂ ਹੋ ਜਾਂਦੇ ਹੁੰਦੇ ਆ, ਕਿਉਂਕਿ ਮਾਲਕਾਂ ਦੇ ਦੱਸੀ ਹੁੰਦੀ ਆ ਡੇਟ। ਦੁੱਧ ਚੰਗਾ ਪਾ ਜੂਗੀ, ਠੰਡੀ ਸੀਲ ਪੂਰੀ ਆ, ਥਣਾਂ ਦੀ ਓਕੇ ਆ, ਤਿਆਰੀ ਸੋਹਣੀ ਫੜਦੀ ਹੁੰਦੀ ਹੈ ਜੀ। ਬਾਕੀ ਚਾਰ ਹੀ ਥਣ ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ, ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ। ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਇਹਦੀ ਡਿਮਾਂਡ ਵੀਰੇ ਕੀ ਰਹਿਣ ਵਾਲੀ?
ਇਹ 45 ਦੀ ਦੇ ਦਿਆਂਗੇ ਵੀਰੇ, ਕਰ ਦਿਆਂਗੇ, ਕੋਈ ਗੱਲ ਨਹੀਂ।
ਹੋ ਜੂ ਲੈਸ ਜੀ? ਠੀਕ ਹੈ ਜੀ, 45,000 ਰੁਪਈਆ ਇਹਦੀ ਡਿਮਾਂਡ ਆ। ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਕਰ ਦਾਂਗੇ ਜੀ, ਜਿਹੜਾ ਵੀਰ ਚੱਲ ਕੇ ਆਊਗਾ। ਅੱਗੇ ਵੀਰੇ 3 ਨੰਬਰ, ਇਹਦੀ ਕੀ ਡਿਟੇਲ ਆ ਜੀ?
3 ਨੰਬਰ ਵੀਰੇ ਦੂਜਾ ਸੂਆ ਹੀ ਸੂੰਦੀ ਹੈ, ਅਗਲਾ ਭਲਾ ਤੀਜੇ ਮੰਨੀ ਜਾਵੇ।
ਠੀਕ ਆ, ਠੀਕ ਆ ਬਾਈ।
ਹਾਂ ਜੀ, ਕੱਦ ਕਾਠ ਵਾਲੀ ਹੈ, ਵਜਨ ਬਹੁਤ ਹੈ।
ਕੱਦ ਕਾਠ ਤਾਂ ਲਾ ਲਓ ਅੰਦਾਜ਼ਾ ਬਾਈ ਦੇ ਮੋਢੇ ਤੇ ਕਰਾਉਂਦੀ ਆ।
ਹਾਂ, ਪੂਰਾ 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 ਹੀ ਹੈ ਜੀ।
ਦਿਨ ਕਿੰਨੇ ਲੈਂਦੀ ਆ?
ਇਹ ਵੀਰੇ ਯਾਰ 5-4 ਦਿਨ ਹੀ ਲੈਂਦੀ ਹੈ, ਬਾਹਲੇ ਨਹੀਂ।
ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਯਾਰ ਵੀਰੇ ਅਗਲੇ ਨੇ ਤਾਂ 18 19 ਦੱਸਿਆ, ਆਪਾਂ 17 ਮੰਨ ਕੇ ਲਈਏ ਵੀ ਗਰਮੀ 17 ਕੁ ਦੇ ਦੂਗੀ।
17 ਕੁ ਦੇ ਦੂ।
ਹਾਂਜੀ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਮਾਲਕਾਂ ਨੇ ਤਾਂ ਦੂਜਾ ਸੂਆ ਕਹਿ ਕੇ ਦਿੱਤੀ ਆ, ਤੁਸੀਂ ਆਪਦੀ ਸਮਝ ਨਾਲ ਪੈਸੇ ਲਾਉਣੇ, ਚਾਹੇ ਤੀਜਾ ਮੰਨ ਲਿਓ ਜੀ। ਥਣਾਂ ਦਾ ਸਾਈਜ਼ ਬਹੁਤ ਸੋਹਣਾ ਸੋਹਣਾ ਗੁਲਾਬੀ ਥਣ ਆ ਜੀ, ਕੱਦ ਕਾਠ ਵੀ ਚੰਗਾ। ਮਾਲਕਾਂ ਨੇ ਤਾਂ ਦੁੱਧ ਜ਼ਿਆਦਾ ਦੱਸਿਆ, ਬਾਈ ਕਹਿੰਦਾ ਆਪਾਂ 17 18 ਮੰਨ ਕੇ ਲਈ ਆ, ਤੁਸੀਂ ਜਿੰਨੀ ਮਰਜ਼ੀ ਮੰਨ ਕੇ ਲੈ ਲਓ। ਵਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਇਹਦੀ ਡਿਮਾਂਡ ਵੀਰੇ ਕੀ ਰਹਿਣ ਵਾਲੀ ਫਿਰ?
ਇਹ ਵੀਰੇ 46 ਦੀ ਦੇ ਦਿਆਂਗੇ।
ਠੀਕ ਹੈ ਜੀ, ਜੇ ਕੋਈ ਵੀਰ ਜੋੜਾ ਲੈ ਜੇ?
ਜੋੜੇ ਦਾ ਉਹ ਜਿਹਾ ਲੈਸ ਕਰ ਦਿਆਂਗੇ ਵੀਰੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਇਹਦਾ 46,000 ਛੋਟੇ ਛੋਟੇ ਮੁੱਲ ਹੀ ਆ, ਕੱਚੀ ਆ, ਜਿੱਦੇ ਬਾਈ ਤਿਆਰ ਹੋ ਗਈ ਉਹਦੇ ਮੁੱਲ ਇਹ ਨਹੀਂ ਰਹਿਣਾਗਾ, ਕਿਉਂਕਿ ਉਹਦੇ ਨੂੰ ਤਿਆਰੀ ਵੀ, ਸਹੀ ਗੱਲ ਹੈ ਜੀ, ਤਿਆਰੀ ਵੀ ਬਾਈ ਵੱਧ ਜਾਣੀ ਆ ਤੇ ਬਾਕੀ ਜੇ ਕੋਈ ਸਾਂਭਣ ਵਾਲਾ ਵੀਰ ਲੈ ਗਿਆ ਤਾਂ ਉਹਦਾ ਚਲੋ ਫਾਇਦਾ ਹੋ ਜਾਣਾ ਹੁੰਦਾ।
ਠੰਡੀਆਂ ਸੀਲ ਫੁੱਲ ਆ ਜੀ। ਉਹਦੇ ਵੀਰੇ ਫਿਰ 55,000 ਮੰਗਾਂਗੇ ਇਹ ਵੀ। ਹਾਂ ਜੀ, ਹਾਂ।
ਅੱਗੇ ਵੀਰੇ 4 ਨੰਬਰ, ਇਹਦੀ ਕੀ ਡਿਟੇਲ?
4 ਨੰਬਰ ਵੀ ਵੀਰੇ ਦੂਜਾ ਸੂਆ ਸੂੰਦੀ ਆ ਪਿਓਰ ਹੀ।
ਦੇਣ ਕਿੰਨੇ ਲੈਂਦੀ ਆ?
ਇਹ ਵੀਰੇ ਤਿਆਰੀਆਂ 'ਚ ਹੀ, ਅੱਜ ਨਾ ਕੱਲ੍ਹ ਨੂੰ ਸੂਵੇ।
ਕਿੰਨਾ ਕੁ ਬਾਜੂ ਦੁੱਧ ਜੀ?
ਇਹ ਦੁੱਧ ਯਾਰ ਅਗਲੇ ਨੇ ਤਾਂ 18 19 ਕਿਲੋ ਦੱਸਿਆ, ਆਪਾਂ 17 ਕੁ ਮੰਨ ਕੇ ਇਹ ਲਈਏ।
ਤੋਰ ਕੇ ਦਿਖਾ ਦੇ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਆ ਜੀ, ਤਿਆਰੀਆਂ 'ਚ ਹੀ ਆ, ਇੱਕ ਦੋ ਦਿਨ ਹੀ ਲਊਗੀ। ਬਾਕੀ ਤਿਆਰੀ ਤੁਸੀਂ ਕਰਮ ਵਾਲੀ ਦੀ ਦੇਖ ਸਕਦੇ ਹੋ, ਸੋਹਣੀ ਆ, ਚਾਰ ਹੀ ਥਣ ਗੈਪ ਤੇ ਲੱਗੇ। ਆਪਾਂ ਤੁਹਾਨੂੰ ਥਣ ਨੇੜੇ ਤੋਂ ਵੀ ਚੈੱਕ ਕਰਾ ਦਾਂਗੇ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਦੁੱਧ ਮੇਨ ਗੱਲ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਲੈ ਲੂ ਤਾਂ ਵੱਧ ਵੀ ਲੈ ਸਕਦਾ। ਥੋੜੀ ਜਿਹੀ ਬਾਈ ਭਾਲ ਕਰੀ ਫਿਰਦੀ ਆ ਇੱਕ ਸਾਈਡ ਜੀ।
ਇਹ ਭਾਲ ਆ ਵੀਰੇ ਇੱਕ ਪਾਸੇ ਸੋਨਾ ਕਰਕੇ, ਮੱਕੀ ਮੁੱਕੀ ਨਾ ਪੈ ਜਾਂਦੀ ਹੈ ਵੀਰੇ, ਅੱਜ ਕੱਲ ਮੱਕੀ ਵੀ ਹੈ ਨਾ ਕੱਚੀ।
ਠੀਕ ਆ ਜੀ, ਆਪਾਂ ਦਿਖਾ ਦਿੰਨੇ ਆ ਜੀ। ਹੋ ਹੀ ਜਾਂਦਾ, ਹੋ ਜਾਂਦੀ ਆ ਵੀਰੇ, ਸਹੀ ਗੱਲ ਆ, ਮੱਕੀ ਮੁੱਕੀ।
ਹਾਂ ਜੀ।
ਬਾਕੀ ਸੂਣ ਵਾਲਾ ਪਸ਼ੂ ਨਾ ਥੋੜਾ ਘਣਾ ਕਰ ਹੀ ਜਾਂਦਾ ਹੁੰਦਾ ਜੀ। ਫੇਸ ਕੁਆਲਿਟੀ ਸੋਹਣੀ, ਥਣਾਂ ਦੀ ਡਨ ਹੋਊਗੀ ਜੀ।
ਥਣਾਂ ਦੀ ਵੀਰੇ ਪੰਜੇ ਹੀ ਪਸ਼ੂ ਆਪਣੇ ਓਕੇ ਹੋਣਗੇ।
ਠੀਕ ਆ ਵੀਰੇ, ਜਾਤ ਬਰੀਡ ਦੀ ਕਰਮ ਵਾਲੀ ਚੰਗੀ ਆ।
ਹਾਂ ਜੀ।
ਇਹਦੀ ਡਿਮਾਂਡ ਵੀਰੇ?
ਇਹ ਵੀਰੇ 55 ਦੀ ਦੇ ਦਿਆਂਗੇ।
ਠੀਕ ਆ ਜੀ, ਇਹਦਾ 55,000 ਰੁਪਿਆ ਮੁੱਲ ਆ।
ਹਾਂ ਜੀ।
ਬਾਕੀ ਜੇ ਕਰਮ ਵਾਲੀ ਵੱਛੀ ਦੇਗੀ ਤਾਂ ਵੱਛੀ ਟੌਪ ਦੀ ਦੇਊਗੀ, ਕਿਉਂਕਿ ਆਪ ਪ੍ਰਿੰਟ ਵਾਈਜ਼ ਪੂਰੀ ਚੰਗੀ ਆ ਜੀ।
ਠੰਡੀ ਸੀਲ ਫੁੱਲ ਆ ਜੀ।
ਅੱਗੇ ਵੀਰੇ 5 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਕਿਹਾ ਮਾਲਕਾਂ ਨੇ, ਅਗਲਾ ਭਲਾ ਤੀਜਾ ਮੰਨ ਲਈ ਜਿਹਤੋਂ ਲਈ ਹੈ।
ਠੀਕ ਆ ਜੀ,
ਇਹ 42 ਦੀ ਦੇ ਦਿਆਂਗੇ।
ਠੀਕ ਆ ਜੀ।
ਇਹਦਾ ਦੁੱਧ ਦੱਸਿਆ ਉਹਨਾਂ ਨੇ 16 17, ਇੰਨਾ ਹੀ ਆਪਾਂ ਕਵਾਂਗੇ। ਇਹ ਹਫ਼ਤੇ ਦੀ ਕੱਚੀ।
ਥਣਾ ਦੀ ਡਨ ਆ ਜੀ।
ਥਣਾਂ ਦੀ ਵੀਰੇ ਯਾਰ ਸਾਰੇ ਪਸ਼ੂ ਆਪਣੇ ਓਕੇ ਹੋਣਗੇ।
ਠੀਕ, ਤੋਰ ਕੇ ਦਿਖਾ ਦੀ ਵੀਰੇ।
ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ ਸੂੰਦੀ ਆ, ਦੂਜਾ ਕਿ ਤੀਜਾ ਜੀ?
ਵੀਰੇ ਤੀਜਾ, ਉਹਨਾਂ ਨੇ ਦੂਜਾ ਦੱਸਿਆ, ਆਪਾਂ ਤੀਜੇ ਮੰਨ ਕੇ ਲਈਏ।
ਠੀਕ ਆ, ਤੀਜਾ ਮੰਨ ਕੇ ਲਈਏ, ਠੀਕ ਆ।
ਹਾਂ ਜੀ, ਆਰਾਮ ਨਾਲ ਹਫਤਾ ਲੈ ਜੂ ਵੀਰੇ।
ਦਿਨ ਹਫਤਾ ਲੈ ਜੂ ਫਿਰ ਤਾਂ ਬਈ ਹਜੇ ਖੁੱਲਾ ਹੀ ਲੈ ਜੂਗੀ ਹਫਤਾ।
ਹਾਂ ਜੀ, ਹਫਤਾ ਖੁੱਲਾ ਹੀ ਲੈ ਜੂਗੀ, ਐਵੇਂ ਆਪਾਂ ਕਹਿ ਦਈਏ ਕੱਲ੍ਹ ਨੂੰ ਪਰਸੋਂ
ਠੀਕ ਆ ਜੀ, ਖੁੱਲਾ ਲੈ ਜੂ, ਕਿਉਂਕਿ ਵੀਰੇ ਹਵਾਨਾ ਸਟਾਰਟ ਹੀ ਰੱਖਿਓ ਬਈ, ਸਟਾਰਟ ਕਰ ਲਿਆ ਬਣਾਉਣਾ, ਕਿਉਂਕਿ ਕਰਮ ਵਾਲੀਆਂ ਹਫ਼ਤੇ ਕੁ 'ਚ ਹੀ ਭਰ ਜਾਂਦੀਆਂ ਹੁੰਦੀਆਂ, ਤੁਹਾਨੂੰ ਵੀ ਪਤਾ ਹੀ ਹੈ ਜੀ।
ਹਾਂ ਜੀ, ਸੀਲ ਸਾਊ ਫੁੱਲ ਆ ਜੀ ਸਾਰੀਆਂ ਹੀ।
ਠੀਕ ਹੈ ਜੀ, ਥਣਾਂ ਦੇ ਸਾਈਜ਼ ਸੋਹਣੇ ਆ, ਠੰਡੀ ਸੀਲ ਪੂਰੀ ਆ, ਬੇਫਿਕਰ ਹੋ ਜਾਓ। ਵਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ, ਸੋਹਣੀ ਫੇਸ ਕੁਆਲਿਟੀ ਆ, ਚੈੱਕ ਕਰ ਸਕਦੇ ਹੋ। ਵਜਨ ਵਜੂਦ ਦੇ ਪੱਖ ਤੋਂ ਕਰਮ ਵਾਲੀ ਚੰਗੀ ਆ। ਡਿਮਾਂਡ 48 ਜੀ, 42,000 ਰੁਪਈਆ ਡਿਮਾਂਡ ਇਹਦੀ, 42,000 ਰੁਪਈਆ।
ਇਹ ਨਾ ਨਾ ਵੀਰੇ 42 ਦੀ।
ਅੱਜ ਮੁੱਲ ਛੋਟੇ ਛੋਟੇ ਹੀ ਆ ਜੀ ਸਾਰਿਆਂ ਦੇ, ਕਿਉਂਕਿ ਦੋ ਦੋ ਚਾਰ ਚਾਰ ਦਿਨ ਲੈਂਦੀਆਂ ਗੀਆਂ। ਜੇ ਮੰਨ ਲਓ ਸੂਪੀਆਂ ਜਾਂ ਤਿਆਰ ਹੋ ਗਈਆਂ ਫਿਰ ਰੇਟ ਹੋਰ ਹੋਣਗੇ ਜੀ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।